GDS channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਖੜੇ ਹਾਂ ਫਗਵਾੜੇ ਵਿਸ਼ਵਕਰਮਾ ਗੁਰਦੁਆਰੇ ਦੇ ਅੰਦਰ, ਜਿੱਥੇ ਕਿ ਇਸ ਵਾਰੀ ਦਾ 15-16 ਦਾ ਪ੍ਰੋਗਰਾਮ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਆਜੋ ਅਸੀਂ ਕਮੇਟੀ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਬਾਰੇ ਸਾਰਾ ਕੁਝ ਪਤਾ ਕਰਦੇ ਹਾਂ। ਹਾਂਜੀ ਸਰ।
ਭਗਵਾਨ ਸ਼੍ਰੀ ਵਿਸ਼ਵਕਰਮਾ ਭਗਵਾਨ ਕੀ ਮਹਾਰਾਜ ਕੀ ਜੈ। ਇਹ 110ਵਾਂ ਵਿਸ਼ਵਕਰਮਾ ਮਹਾਉਤਸਵ ਮਨਾਇਆ ਜਾ ਰਿਹਾ 15-16 ਤਰੀਕ ਨੂੰ। ਇਸ ਦੇ ਵਿੱਚ ਆਪਣੇ ਸੈਂਟਰ ਦੇ ਮੰਤਰੀ ਆਪਣੇ ਸੋਮ ਪ੍ਰਕਾਸ਼ ਜੀ ਆ ਰਹੇ ਆ ਤੇ MLA Dhaliwal ਸਾਹਿਬ ਆ ਰਹੇ ਆ ਤੇ ਸੰਗਤਾਂ ਹੁਮਾ ਕੇ ਪੁੱਜ ਰਹੀਆਂ। ਆਪਣੇ ਪੰਜਾਬ ਗੌਰਮੈਂਟ ਦੀ ਹਦਾਇਤਾਂ ਅਨੁਸਾਰ ਕਰੋਨਾ ਦੀ ਮੁੱਦੇ ਨਜ਼ਰ ਰੱਖਦੇ ਹੋਏ ਉਸ ਦੇ ਸੰਬੰਧ ਦੇ ਵਿੱਚ ਅਸੀਂ ਓਨੀ ਕੁ ਗੈਦਰਿੰਗ ਕਰ ਰਹੇ ਹਾਂ। ਥੋੜ੍ਹੇ ਥੋੜ੍ਹੇ ਬੰਦੇ ਛੱਡ ਕੇ ਮੱਥਾ ਟੇਕਣ ਨੂੰ ਚਾਹ ਦਾ ਲੰਗਰ, ਪਕੌੜਿਆਂ ਦਾ ਲੰਗਰ ਸਾਰੇ ਲੱਗ ਰਿਹਾ। ਬਾਕੀ ਸਾਡੇ ਪ੍ਰਧਾਨ ਜੀ SP ਸਾਹਿਬ ਇਹ ਦੱਸ ਰਹੇ ਤੁਹਾਨੂੰ ਵਿਸਤਾਰ 'ਚ।
ਅਸੀਂ ਵੀ ਆਪਣੇ ਬੜੇ ਧੂਮ-ਧਾਮ ਨਾਲ ਸਮਾਰੋਹ ਮਨਾ ਰਹੇ ਹਾਂ। ਇਹ ਬਾਬਾ ਜੀ ਦੀ ਕਿਰਪਾ ਹੈ ਕਿ ਸਾਰਿਆਂ ਦਾ ਆਸ਼ੀਰਵਾਦ, ਮਤਲਬ ਸਾਰੇ ਆਸ਼ੀਰਵਾਦ ਉੱਦਣ ਲੈਣ ਪਹੁੰਚਣ। ਬੋਲ ਵਿਸ਼ਵਕਰਮਾ ਭਗਵਾਨ ਮਹਾਰਾਜ ਕੀ ਜੈ।
ਦੱਸੋ ਬਾਬਾ ਜੀ। ਬੋਲੋ।
ਬੋਲ ਭਗਵਾਨ ਵਿਸ਼ਵਕਰਮਾ ਮਹਾਰਾਜ ਕੀ ਜੈ। ਜੋ ਵੀ ਅਸੀਂ ਅੱਜ ਤਾਈਂ ਆਪਣੇ ਭਗਵਾਨ ਵਿਸ਼ਵਕਰਮਾ ਜੀ ਦੇ ਮਨਾਉਂਦੇ ਆਏ ਹਾਂ ਦਿਨ, ਇਸ ਦਿਨ ਦੇ ਹਿਸਾਬ ਦੇ ਨਾਲ ਇਹ ਸਾਡਾ 110ਵਾਂ ਪੂਜਾ ਮਹੋਤਸਵ ਹੈ। ਔਰ ਇਸ ਦਿਨ ਸਾਨੂੰ ਸਾਰਿਆਂ ਨੂੰ, ਜਿੰਨੇ ਅਸੀਂ ਵਿਸ਼ਵਕਰਮਾ ਬੰਸੀ ਔਰ ਜੋ ਵੀ ਸਾਡੇ ਭਗਵਾਨ ਵਿਸ਼ਵਕਰਮਾ ਜੀ ਦੇ ਸੇਵਕ, ਉਹਨਾਂ ਸਾਰਿਆਂ ਨੂੰ ਇੱਕੋ ਹੀ ਧਿਆ ਕੇ ਆਪਣੇ ਮਾਲਕ ਦੇ, ਆਪਣੇ ਬਾਪ ਦੇ, ਜੋ ਕਿ ਸਾਡਾ ਇੱਕ ਦੁਨੀਆ ਨੂੰ ਪੈਦਾ ਕਰਨੇ ਵਾਲਾ ਭਗਵਾਨ ਵਿਸ਼ਵਕਰਮਾ ਜੀ, ਔਰ ਉਹਨਾਂ ਦੀ ਜਿੰਨੀ ਵੀ ਵੱਧ ਤੋਂ ਵੱਧ ਅਸੀਂ ਉਸਤਤ ਔਰ ਸੇਵਾ ਔਰ ਮਨੋਭਾਵ ਦੇ ਨਾਲ ਉਹਨਾਂ ਦੀ, ਆਪਣੇ ਮਨੋਂ ਉਹਨਾਂ ਦੀ ਜਿੰਨਾ ਵੀ ਕਰ ਸਕੀਏ, ਓਨਾ ਸਾਨੂੰ ਉਹਨਾਂ ਦਾ ਕਰਨਾ ਚਾਹੀਦਾ, ਤਾਂ ਕਿ ਗਾਹਾਂ ਦੀ ਗਾਹਾਂ ਜੋ ਵੀ ਆਪਾਂ ਵਿਸ਼ਵਕਰਮਾ ਬੰਸੀ ਹਾਂ, ਜਿਸ ਤਰ੍ਹਾਂ ਬਾਕੀ ਕੌਮਾਂ ਆਪਣਾ ਪੈਰ ਬੰਨ੍ਹ ਰਹੀਆਂ, ਆਪਾਂ ਵੀ ਉਸੇ ਤਰੀਕੇ ਆਪਣਾ ਏਕਾ ਕਰਕੇ ਗਾਹਾਂ ਦੀ ਗਾਹਾਂ ਵਧਣ ਦੀ ਕੋਸ਼ਿਸ਼ ਕਰੀਏ। ਬੋਲ ਭਗਵਾਨ ਵਿਸ਼ਵਕਰਮਾ ਮਹਾਰਾਜ ਕੀ ਜੈ।
ਅਸੀਂ ਇੱਥੇ ਨਾਲ ਵਿਸ਼ਵਕਰਮਾ ਚੈਰੀਟੇਬਲ ਹੋਸਪਿਟਲ ਚਲਾ ਰਹੇ ਹਾਂ, ਜਿਸ ਦੇ ਵਿੱਚ ਅਸੀਂ ਗਰੀਬ ਜਨਤਾ ਆਪਣੇ ਬੰਦਿਆਂ ਦੀ ਕੋਈ ਅੱਖਾਂ ਦੇ ਆਪਰੇਸ਼ਨ ਹੈਗਾ, ਉਹ ਫ੍ਰੀ ਕਰ ਰਹੇ ਹਾਂ। ਆਪਣੇ ਵਿਸ਼ਵਕਰਮਾ ਡੇ ਤੋਂ ਬਾਅਦ ਕੋਈ ਵੀ ਬੰਦਾ ਆ ਕੇ ਇਸ ਦਾ ਲਾਭ ਉਠਾ ਸਕਦਾ ਆ। ਰੋਜ਼ ਦੀ ਸਾਡੀ ਚੈਰੀਟੇਬਲ ਹਸਪਤਾਲ 'ਚ 500 ਤੋਂ 600 OPD ਹੋ ਰਹੀ ਹੈ। ਇਸ ਦੇ ਵਿੱਚ ਅਸੀਂ ਅਲਟਰਾਸਾਊਂਡ ਬਾਜ਼ਾਰ ਨਾਲ ਅੱਧੇ ਰੇਟ 'ਤੇ ਕਰ ਰਹੇ ਹਾਂ ਤੇ ਸਾਡੇ ਕੋਲ ENT doctor ਹੈਗਾ, ਨਿਊਰੋ ਸਰਜਨ ਹੈਗੇ ਆ, ਤੇ ਆਪਣੇ ਹੱਡੀਆਂ ਦੇ ਹੈਗੇ ਆ, ਦੰਦਾਂ ਦੇ ਡਾਕਟਰ ਹੈਗੇ ਆ, ਆਪਣੇ ਫਿਜ਼ੀਓਥੈਰੇਪੀ ਹੈਗੀ ਆ, ਆਪਣੇ ਅਲਟਰਾਸਾਊਂਡ ਹੈਗੇ ਆ, ਆਪਣੇ ਦੂਸਰੀ ਸਾਡੀ MD doctor ਹੈਗੇ ਆ। ਸਾਡੇ ਕੋਲ ਸਾਰਾ ਹੀ ਜਨਰਲ ਹਸਪੀਟਲ ਅਸੀਂ ਚਲਾ ਰਹੇ ਹਾਂ, ਆਪਣੇ ਸਾਰੀ ਸੰਗਤ ਦਾ ਸਹਿਯੋਗ ਦੇ ਨਾਲ ਕਰ ਰਹੇ ਹਾਂ, ਹਸਪੀਟਲ ਰਨ ਕਰ ਰਹੇ। ਸਾਡੇ ਪ੍ਰਧਾਨ ਜੀ ਆ ਬਲਵੰਤ ਰਾਏ ਧੀਮਾਨ ਜੀ, ਉਹ ਵੀ ਬੜਾ ਸਹਿਯੋਗ ਕਰ ਰਹੇ ਆ। ਸਾਡੇ ਕਮੇਟੀ ਦੇ ਮੈਂਬਰ ਸਾਰੇ ਹੀ ਹਸਪਤਾਲ ਚਲਾਉਣ ਦੇ ਵਿੱਚ ਪੂਰਾ ਟਾਈਮ ਸਾਰਾ ਸਾਥ ਦੇ ਰਹੇ ਆ। ਬਹੁਤ ਬਹੁਤ ਧੰਨਵਾਦ।
ਹਾਂਜੀ।